ਨਜ਼ਾਰਾ ਆਇਆ ਕਿ ਨਹੀਂ ਫਿਰ? ਵਾਲਿਓ, ਨਜ਼ਾਰਾ ਆਇਆ ਕਿ ਨਹੀਂ ਫਿਰ? ਸ਼ਾਬਾਸ਼ ਕੁਲਵਿੰਦਰ। ਸ਼ਹਿਜ਼ਾਦ ਹੈ, ਸ਼ਹਿਜ਼ਾਦ ਹੈ, ਕਬੱਡੀ ਦਾ ਉੱਡਣਾ ਸੱਪ ਹੈ ਮੇਰੇ ਵੀਰੋ, ਸ਼ਹਿਜ਼ਾਦ ਅਲੀ ਸਾਜੀ। ਸਾਜੀ ਆਓ ਸਾਹਮਣੇ, ਸੋਹਣ ਨੇ ਪੁੱਠੀ ਕੈਂਚੀ ਪਾਉਣ ਦੀ ਕੋਸ਼ਿਸ਼ ਕੀਤੀ ਤੇ ਨੰਬਰ ਜਿਹੜਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ।
ਮੁੰਡੇ ਦਾ ਤੌਰ ਗਿਆ। ਆਓ ਸਾਹਮਣੇ ਕਹਿੰਦੇ ਸ਼ਾਜੀ ਆ ਗਿਆ, ਰੁਪਿੰਦਰ ਕਰ ਗੱਲ ਮੁੰਡੇ ਦੀ।
ਅੱਜ ਦੇ ਕਬੱਡੀ ਕੱਪ ਤੇ ਸਾਡੇ ਦਰਮਿਆਨ ਸਲੀਮ ਰਿਹਾਣਾ, ਮੋਨੂ ਕੌਸ਼ਲ, ਮੋਹਿਤ ਭੋਗਪੁਰ।
ਤੇ ਬਾਈ ਸ਼ਾਜੀ ਆ ਗਿਆ।
ਸ਼ਾਜੀ ਆ ਗਿਆ, ਸ਼ਹਿਜ਼ਾਦ ਅਲੀ ਆ ਗਿਆ। ਗਰਾਊਂਡ ਨੂੰ ਪਲੀਜ਼ ਕਲੀਅਰ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਵਾਰ-ਵਾਰ ਬੋਲਦੇ ਚੰਗੇ ਨਹੀਂ ਲੱਗਦੇ। ਉਧਰ ਹੂਟਰ ਵਾਲੇ ਵੀਰ ਨੂੰ ਵੀ ਥੋੜੀ ਸਾਈਡ ਦੇ ਦਿਓ। ਸ਼ਹਿਜ਼ਾਦ ਅਲੀ ਦੀ ਰੇਡ ਇਸ ਵੇਲੇ ਵੇਖਦਾ ਵੀ ਨੰਗਲ ਅੰਬੀਆਂ ਦੇ ਚਾਰ ਜਾਫੀ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰੂ ਗੱਲ ਸਮੇਂ ਦੀ। ਇੱਕ ਪਾਸੇ ਘੋੜਾ, ਪਰ ਦੂਜੇ ਪਾਸੇ ਸੁੱਖੇ ਨੇ ਫੈਸਲਾ ਕਰ ਦਿੱਤਾ ਹੈ ਵੀ ਪੁਆਇੰਟ ਜਿਹੜਾ ਹੈ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਦੇ ਹਿੱਸੇ ਜਾ ਜੁੜਿਆ।
ਕੁਝ ਟਾਈਮ ਨੂੰ ਆਓ ਸਟੇਜ ਵੀ ਸੱਜ ਜਾਣੀ ਹੈ। ਆਓ ਕਹਿੰਦੇ ਮਿਊਜ਼ੀਸ਼ੀਅਨ ਖੜ ਜਾਣਗੇ, ਆਓ ਢੋਲ ਵੱਜਣਾ ਸ਼ੁਰੂ ਹੋ ਜਾਣਾ। ਇਹ ਬੇਗੋਵਾਲ ਦੀ ਧਰਤੀ ਹੈ ਮੇਰੇ ਮਿੱਤਰੋ। ਬੇਗੋਵਾਲੀ ਇਹ ਰਮਨ ਨੂੰ, ਨਾਲ ਮੈਕੀ ਹੋਣਿਆਂ ਨੂੰ, ਨਾਲ ਕਹਿੰਦੇ ਰਾਜੂ ਵੱਡੇ ਭਰਾ ਨੂੰ ਇਹ ਵੱਡੀਆਂ ਵਧਾਈਆਂ ਨੇ ਮੇਰੇ ਮਿੱਤਰੋ ਵੀ ਚੋਟੀ ਦਾ ਮੇਲਾ ਚੱਲਦਾ, ਚੋਟੀ ਦੇ ਮੱਲ ਆਏ ਹੋਏ ਨੇ। ਰੁਪਿੰਦਰ ਵੀ ਕਬੱਡੀ ਤੋਂ ਬਿਨਾਂ ਕੋਈ ਗੱਲ ਹੋਵੇ, ਹੱਥ ਬੰਨ੍ਹ ਕੇ ਬੇਨਤੀ ਹੈ, ਨਹੀਂ ਤਾਂ ਕਹਿੰਦੇ ਹੁੰਦੇ ਵੀ ਚੈਟ ਦੇ ਵਿੱਚ ਸਾਰੀਆਂ ਵੋਟਾਂ ਸਾਨੂੰ ਪੈ ਜਾਣੀਆਂ, ਚੈਟ ਦੇ ਵਿੱਚ ਸਾਰੀਆਂ ਵੋਟਾਂ ਸਾਨੂੰ।
ਸ਼ਾਜੀ, ਸ਼ਾਜੀ ਕਬੱਡੀ ਪਾ ਰਿਹਾ ਮੇਰੇ ਵੀਰੋ। ਤੋਤੇ ਵਾਲਾ ਘੋੜਾ ਹੈ, ਸੰਦੀਪ ਦਾ ਵੀਰ ਹੈ। ਆਓ ਸਾਹਮਣੇ ਮੁਕਾਬਲਾ, ਮੁਕਾਬਲਾ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਲਾਈਟਾਂ ਲੱਗ ਗਈਆਂ ਨੇ। ਆਓ ਸਾਹਮਣੇ ਫਰਿਆਦ ਅਲੀ ਦਾ ਵੀਰ, ਮਲੂਕ ਅਲੀ ਦਾ ਵੀਰ, ਫਕੀਰ ਹੁਸੈਨ ਦਾ ਪੁੱਤਰ, ਦੁਨੀਆ ਦਾ ਟਾਪਰ, ਅੱਜ ਦੇ ਸਮੇਂ ਦਾ ਇਹ ਕਬੱਡੀ ਦਾ ਉੱਡਣਾ ਸੱਪ ਹੈ, ਇਹ ਸ਼ਹਿਜ਼ਾਦ ਅਲੀ ਹੈ। ਆਓ ਮੁੰਡੇ ਚਿੱਟੀਆਂ ਨਿੱਕਰਾਂ ਵਾਲੇ ਜਦੋਂ ਆਉਂਦੇ ਆ ਤੇ ਦੁਨੀਆ ਨੂੰ ਸਰੂਰ ਚਾੜ੍ਹ ਦਿੰਦੇ ਆ। ਇੰਦਰਜੀਤ ਕਲਸੀਆਂ ਵੀ ਕਹਿੰਦੇ ਮਿਹਨਤ ਕਰ ਰਿਹਾ ਹੈ, ਪੁੱਜੂ ਥੋੜੇ ਦਿਨਾਂ ਬਾਅਦ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਸ਼ਹਿਜ਼ਾਦ ਪੁਆਇੰਟ ਲੈ ਕੇ ਵਾਪਸ ਗਿਆ। 500 ਰੁਪਿਆ ਘੋੜੇ ਦੇ ਲਈ ਆਇਆ ਹੈ। ਅਮਰੀਕ, ਸੌਰੀ, ਤੇਰੀ ਗੱਲ ਕੱਟੀ ਗਈ ਹੈ ਵੀਰੇ, ਆ ਜਾ, ਕੰਟੀਨਿਊ ਇੱਦਾਂ ਹੀ ਮੇਰਾ ਭਰਾ।
ਆਓ ਸਾਹਮਣੇ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ ਹੈ। ਬੇਗੋ ਵਾਲੀ ਇਹ ਪਿੰਦਰ ਵੱਲੋਂ, ਵੱਡੇ ਵੀਰ ਵੱਲੋਂ 500 ਰੁਪਏ ਕਹਿੰਦੇ ਘੋੜੇ ਦੇ ਲਈ ਪੁੱਜਦਾ ਹੋਇਆ। ਚਲੋ ਧੰਨਵਾਦ ਆ ਵੱਡੇ ਭਰਾ ਦਾ। ਬਰਾਬਰ ਕਹਿੰਦੇ ਸ਼ਾਜੀ ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ।
ਸ਼ਹਿਜ਼ਾਦ ਅਲੀ ਹੈ। ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜਦਾ ਹੈ। ਜਦੋਂ ਗੋਰਾ ਜਾਂਦਾ ਤੇ ਪਤਾ ਲੱਗਦਾ।
ਕਿਆ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ।
ਆਓ ਕਹਿੰਦੇ ਤਾੜੀ ਵੱਜਦੀ ਹੈ ਮੇਰੇ ਮਿੱਤਰੋ। ਰੁਪਿੰਦਰ ਨੇ ਆਖਿਆ ਕਿ ਰੁਪਿੰਦਰ ਲਈ ਤਾੜੀ ਮਾਰੋ। ਇੱਕ ਜਲਾਲ ਵਾਲਾ, ਇੱਕ ਤੋਤੇ ਵਾਲਾ, ਉਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ। ਪਰ ਇੱਧਰ ਕਹਿੰਦੇ ਸ਼ਾਜੀ, ਉਹ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਬੜੀ ਨਿਮਰਤਾ ਮੁੰਡੇ ਦੇ।
ਵੱਡਾ ਸਹਿਯੋਗ। ਆਓ ਸਾਹਮਣੇ ਅਗਲੀ ਕਬੱਡੀ ਸ਼ਹਿਜ਼ਾਦ ਅਲੀ ਦੀ।
ਆਓ ਸਾਹਮਣੇ ਕਹਿੰਦੇ ਸ਼ਾਜੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਅੱਜ ਕਹਿੰਦੇ ਜੁਰਤਾਂ ਵਾਲੇ, ਅੱਜ ਜ਼ੋਰ ਵਾਲੇ ਜਿੱਤਣਗੇ ਧਰਤੀ ਤੋਂ। ਵੇਲਾ ਵਾਕਈ ਕਹਿੰਦੇ ਤਕੜਾ, ਇਕੱਠ ਵੀ ਪੂਰਾ ਹੋ ਗਿਆ ਮੇਰੇ ਮਿੱਤਰੋ। ਇਹ ਸੋਹਣਾ ਹੈ। ਇੱਧਰ ਕਹਿੰਦੇ ਸ਼ਾਜੀ, ਉਹ ਬੱਲੇ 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 ਬੱਲੇ। ਹੁਣ ਤੇ ਕਹਿਣ ਨੂੰ ਜੀ ਕਰਦਾ ਸ਼ਾਜੀ ਕਿ 25 25 50, ਕੋਈ ਸਾਨੂੰ ਸਾਥੋਂ ਉੱਤੇ।